ਸੋ ਅੱਜ ਨਵੇਂ ਵਰੇ ਦੀ ਆਮਦ ਤੇ ਵੱਡੀ ਖਬਰ ਸਾਹਮਣੇ ਆਈ ਹੈ। ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਭਾਈ ਬਲਦੇਵ ਸਿੰਘ ਵਡਾਲਾ ਦੀ ਜੋ ਕਾਮਯਾਬੀ ਦਾ ਪਹਿਲਾ ਕਦਮ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਸਤਿੰਦਰ ਸਿੰਘ ਕੋਹਲੀ ਦੀ ਗ੍ਰਿਫਤਾਰੀ ਕੀਤੀ ਗਈ ਹੈ। ਦਰਅਸਲ ਇਹ ਗ੍ਰਿਫਤਾਰੀ ਇਸ ਲਈ ਵੱਡੀ ਹੈ ਕਿਉਂਕਿ ਐਸਜੀਪੀਸੀ ਦੇ ਆਡਿਟ ਦਾ ਕੰਮ ਸਤਿੰਦਰ ਸਿੰਘ ਕੋਹਲੀ ਦੇਖਦੇ ਸੀ ਤੇ ਸੁਖਬੀਰ ਸਿੰਘ ਬਾਦਲ ਦੇ ਕਾਫੀ ਕਰੀਬੀ ਸੀ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਲੰਬੇ ਸਮੇਂ ਤੋਂ, ਪਿਛਲੇ ਪੰਜ ਸਾਲ ਤੋਂ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਸਿੱਖ ਜਥੇਬੰਦੀਆਂ ਵੱਲੋਂ ਐਸਜੀਪੀਸੀ ਕੋਲੋਂ ਜਵਾਬ ਮੰਗਿਆ ਜਾ ਰਿਹਾ ਹੈ, ਪਰ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ। ਸੋ ਇਸੇ ਦੇ ਚੱਲਦੇ ਬੀਤੀ ਕੱਲ ਵੀ ਸਿੱਖ ਜਥੇਬੰਦੀਆਂ ਵੱਲੋਂ, ਭਾਈ ਬਲਦੇਵ ਸਿੰਘ ਸਿਰਸਾ ਵੱਲੋਂ, ਭਾਈ ਬਲਦੇਵ ਸਿੰਘ ਵਡਾਲਾ ਵੱਲੋਂ, ਭਾਈ ਰਣਜੀਤ ਸਿੰਘ ਵੱਲੋਂ, ਭਾਈ ਮੋਹਕਮ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ ਐਫ ਆਈ ਆਰ ਤਾਂ ਦਰਜ ਕਰ ਲਈ ਹੈ, ਪਰ ਕੋਈ ਕਾਰਵਾਈ ਤੁਰੰਤ ਕੀਤੀ ਜਾਵੇ, ਕਿਉਂਕਿ ਇਹ ਇਹ ਚੀਜ਼ਾਂ ਹਨ ਜੋ ਇਹ ਪਿਛਲੇ ਲੰਬੇ ਸਮੇਂ ਤੋਂ ਲਟਕ ਰਹੀਆਂ ਹਨ। ਇੱਕ ਵੱਡਾ ਮਾਮਲਾ ਹੋ ਜਾਂਦਾ ਹੈ ਜਦੋਂ ਤਿੰਨ ਸੌ ਅਠਾਈ ਪਾਵਨ ਸਰੂਪ ਲਾਪਤਾ ਹੋਣ। ਸੋ ਇਸੇ ਦੇ ਮਾਮਲੇ ਦੇ ਵਿੱਚ ਸਤਿੰਦਰ ਸਿੰਘ ਕੋਹਲੀ, ਜੋ ਕਿ ਸੁਖਬੀਰ ਸਿੰਘ ਬਾਦਲ ਦਾ ਕਾਫੀ ਕਰੀਬੀ ਮੰਨਿਆ ਜਾਂਦਾ ਹੈ ਤੇ ਐਸਜੀਪੀਸੀ ਦੇ ਆਡਿਟ ਦਾ ਕੰਮ ਵੀ ਦੇਖਦਾ ਸੀ, ਇਸ ਦੀ ਗ੍ਰਿਫਤਾਰੀ ਹੋਈ ਹੈ। ਸਤਿੰਦਰ ਸਿੰਘ ਕੋਹਲੀ ਦੀ ਗ੍ਰਿਫਤਾਰੀ ਹੋਣਾ ਇੱਕ ਵੱਡਾ ਕਦਮ ਕਹਿ ਸਕਦੇ ਹਾਂ, ਕਿਉਂਕਿ ਜੇਕਰ ਐਫ ਆਈ ਆਰ ਹੋਈ ਹੈ ਤਾਂ ਇੱਕ ਪਹਿਲੀ ਗ੍ਰਿਫਤਾਰੀ ਹੈ ਕੋਹਲੀ ਦੀ ਤੇ ਇੱਕ ਵੱਡਾ ਨਾਮ ਸੀ ਜਿਨ੍ਹਾਂ ਤੇ ਵੀ ਹੁਣ ਤੱਕ ਇਸ ਮਾਮਲੇ ਦੇ ਵਿੱਚ ਐਫ ਆਈ ਆਰਸ ਹੋਈਆਂ ਨੇ। ਸੋ ਇਸੇ ਦੇ ਚੱਲਦੇ ਭਾਈ ਬਲਦੇਵ ਸਿੰਘ ਸਿਰਸਾ ਦੇ ਨਾਲ ਫੋਨ ਤੇ ਰਾਬਤਾ ਕਾਇਮ ਕਰਦੇ ਹਾਂ। ਜੀ ਭਾਈ ਬਲਦੇਵ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰਦਾਰ ਬਲਦੇਵ ਸਿੰਘ ਜੀ, ਅੱਜ ਇੱਕ ਵੱਡੀ ਕਾਰਵਾਈ ਹੋਈ ਹੈ ਪੰਜਾਬ ਸਰਕਾਰ ਵੱਲੋਂ, ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸਤਿੰਦਰ ਸਿੰਘ ਕੋਹਲੀ ਦੀ ਗ੍ਰਿਫਤਾਰੀ ਹੋਈ ਹੈ। ਚੜ੍ਹਦੇ ਸਾਲ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲੰਬੇ ਸਮੇਂ ਤੋਂ ਭਾਈ ਵਡਾਲਾ ਜੀ ਤੁਸੀਂ ਸਿੱਖ ਜਥੇਬੰਦੀਆਂ ਵੱਲੋਂ ਇੱਕ ਸੰਘਰਸ਼ ਕੀਤਾ ਜਾ ਰਿਹਾ ਸੀ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਅਸੀਂ ਕੱਲ੍ਹ ਹੀ ਇਹ ਪ੍ਰੈਸ ਮੀਟਿੰਗ ਕਰਕੇ ਤੇ ਸਰਕਾਰ ਨੂੰ ਇੱਕ ਚੇਤਾਵਨੀ ਦਿੱਤੀ ਸੀ ਵੀ ਤੁਸੀਂ ਐਫ ਆਈ ਆਰ ਤੇ ਕਰ ਲਈ ਆ, ਲੇਕਿਨ ਦੋਸ਼ੀਆਂ ਦੀਆਂ ਜ਼ਮਾਨਤਾਂ ਜਿਹੜੀਆਂ ਨੇ ਉਹ ਸੈਸ਼ਨ ਕੋਰਟ 'ਚੋਂ ਰਿਜੈਕਟ ਹੋ ਗਈਆਂ, ਹਾਈ ਕੋਰਟ ਦੇ ਵਿੱਚ ਵੀ ਗਏ, ਉੱਥੋਂ ਕੋ ਉਹਨਾਂ ਨੂੰ ਰਿਲੀਫ ਨਹੀਂ ਮਿਲ ਰਹੀ, ਤੇ ਕੀ ਹੁਣ ਤੁਸੀਂ ਸੁਪਰੀਮ ਕੋਰਟ ਤੱਕ ਭੇਜੋਗੇ?
ਜੀ।
ਕੱਲ੍ਹ ਅਸੀਂ ਸਰਕਾਰ ਨੂੰ ਇੱਕ ਤਾੜਨਾ ਕੀਤੀ ਸੀ ਤੇ ਸਰਕਾਰ ਨੇ ਇਹ ਤੇ ਐਕਸ਼ਨ ਲੈਂਦਿਆਂ ਅੱਜ ਸਤਿੰਦਰ ਕੋਹਲੀ ਦੀ ਜਿਹੜੀ ਅਰੈਸਟ ਪਾਈ ਆ, ਇਹ ਬਹੁਤ ਵਧੀਆ, ਤੇ ਅਸੀਂ ਸਰਕਾਰ ਦਾ ਤੇ ਪੁਲਿਸ ਦਾ ਜਿਹੜੀ ਸਿੱਟ ਬਣੀ ਆ ਜਿਨ੍ਹਾਂ ਨੇ ਗ੍ਰਿਫਤਾਰ ਕੀਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਸਤਿੰਦਰ ਕੋਹਲੀ ਆ ਇਹ ਸੁਖਬੀਰ ਬਾਦਲ ਦੀ ਸੱਜੀ ਮੁੱਛ, ਮਤਲਬ ਸਾਰਾ ਕਰਤਾ ਧਰਤਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੋ ਦੋ ਹੱਥੀਂ ਲੁੱਟਣ ਵਾਲਾ ਤੇ ਲੁਟਾਉਣ ਵਾਲਾ, ਮਤਲਬ ਕਿ ਇਹ ਬੰਦਾ ਸੀ ਜਿਹਨੂੰ ਅਰੈਸਟ ਕੀਤਾ ਗਿਆ।
ਜੀ। ਜੀ। ਜੀ।
ਔਰ ਇਹਦੀ ਜਿਸ ਕਰਕੇ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਰੌਲਾ ਪਾ ਰਹੀ ਸੀ ਵੀ ਇਹ ਸਰਕਾਰ ਵਿੱਚ ਦਖਲ ਨਾ ਦੇਵੇ ਜਿਹਦੇ ਵਿੱਚ ਕੁਲਦੀਪ ਸਿੰਘ ਗੜਗੱਜ ਨੂੰ ਵੀ ਇਹ ਸਟੇਟਮੈਂਟ ਦੇਣੀ ਪਈ, ਆਦੇਸ਼ ਜਾਰੀ ਕਰਨਾ ਪਿਆ ਸਰਕਾਰ ਸ਼੍ਰੋਮਣੀ ਕਮੇਟੀ ਨੂੰ ਵੀ ਤੇ ਸਰਕਾਰ ਨੂੰ ਵੀ।
ਜੀ,
ਉਹਨੇ ਆਦੇਸ਼ ਜਾਰੀ ਕੀਤਾ ਸੀ ਕਿ ਸ਼੍ਰੋਮਣੀ ਕਮੇਟੀ ਇਹ ਤਿੰਨ ਸੌ ਅਠਾਈ ਸਰੂਪਾਂ ਦੇ ਸਬੰਧ ਵਿੱਚ ਹੋਈ ਐਫ ਆਈ ਆਰ 'ਚ ਕੋਈ ਸਹਿਯੋਗ ਨਾ ਦੇਵੇ ਪੁਲਿਸ ਨੂੰ, ਸਰਕਾਰ ਨੂੰ।
ਜੀ ਜੀ।
ਤੇ ਨਾਲ ਸਰਕਾਰ ਨੂੰ ਆਦੇਸ਼ ਕੀਤਾ ਗੜਗੱਜ ਸਾਹਿਬ ਨੇ ਕਿ ਜੇ ਤੁਸੀਂ ਇਹ 'ਤੇ ਕੋਈ ਕਾਰਵਾਈ ਕੀਤੀ ਤੇ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਜੀ ਜੀ
ਗੜਗੱਜ ਸਾਹਿਬ,
ਜੀ
ਅਸੀਂ ਤੁਹਾਨੂੰ, ਮੈਂ ਪਹਿਲਾਂ ਵੀ ਚੈਲੰਜ ਕੀਤਾ ਸੀ ਤੇ ਹੁਣ ਫਿਰ ਚੈਲੰਜ ਕਰਦਾ ਕੀ ਤੂੰ ਹੁਣ ਸਰਕਾਰ ਨੂੰ, ਕਿਉਂਕਿ ਜਿਹੜੀ ਐਫ ਆਈ ਆਰ ਹੋਈ ਆ ਤਿੰਨ ਸੌ ਅਠਾਈ ਨੰਬਰ, ਤਿੰਨ ਸੌ ਅਠਾਈ ਸਰੂਪਾਂ ਦੇ ਸਬੰਧ ਚ ਇੱਕ ਸੌ ਅਠਾਹਠ ਨੰਬਰ, ਇਹ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨਾਲ ਹੋਈ ਆ।
ਜੀ ਜੀ।
ਇਹ ਬੇਅਦਬੀ ਵੀ ਆ ਤੇ ਚੋਰੀ ਵੀ ਆ, ਜਿਸ ਕਰਕੇ ਜਿਹੜੀ ਐਫ ਆਈ ਆਰ ਅੱਜ ਦੀ ਜਿਹੜੀ ਗ੍ਰਿਫਤਾਰੀ ਸਤਿੰਦਰ ਕੋਹਲੀ ਦੀ ਹੋਈ ਆ, ਇਹ ਸਮਝ ਲਓ ਵੀ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਆ, ਇਹ ਬੜੀ ਵੱਡੀ ਗ੍ਰਿਫਤਾਰੀ ਆ।
ਜੀ
ਔਰ ਜੇ ਪੁਲਿਸ ਇਹ ਤੋਂ ਚੰਗੀ ਤਰ੍ਹਾਂ ਪੁੱਛਗਿੱਛ ਕਰੇਗੀ ਤੇ ਇਹ ਤਿੰਨ ਸੌ ਅਠਾਈ ਸਰੂਪਾਂ ਦੇ ਤੇ ਜਿਹੜੀ ਇਹ ਗੁਰੂ ਕੀ ਗੋਲਕ ਦੀ ਲੁੱਟ ਹੋ ਰਹੀ ਆ, ਉਹਦੇ ਵਿੱਚ ਸੁਖਬੀਰ ਬਾਦਲ ਵੀ ਦੋਸ਼ੀ ਆਏਗਾ।
ਜੀ ਜੀ ਬਿਲਕੁਲ ਜੀ, ਇੱਕ ਵੱਡੀ ਗ੍ਰਿਫਤਾਰੀ ਕਹਿ ਸਕਦੇ ਹਾਂ, ਕਿਉਂਕਿ ਇਹ ਜਿੰਨੇ ਵੀ ਐਫ ਆਈ ਆਰ ਦੇ ਵਿੱਚ ਨਾਮ ਸੀ ਉਹਨਾਂ ਦੇ ਵਿੱਚੋਂ ਇੱਕ ਵੱਡਾ ਨਾਮ ਕੋਹਲੀ ਦਾ ਸੀ, ਕਿਉਂਕਿ ਬੇਹੱਦ ਕਰੀਬੀ ਮੰਨੇ ਜਾਂਦੇ ਆ।
ਮੈਂ ਗੱਲ ਕਹਿਣਾ, ਹਾਂ,
ਸੋ ਕੱਲ੍ਹ ਦੀ ਇਹ ਗ੍ਰਿਫਤਾਰੀ ਕੱਲ੍ਹ ਰਾਤ ਤੋਂ ਹੋਈ ਹੈ, ਸੋ ਇੱਕ ਵੱਡਾ ਕਦਮ ਜ਼ਰੂਰ ਹੈ, ਕਿਉਂਕਿ ਜਦੋਂ ਦੀ ਇਹ ਐਫ ਆਈ ਆਰ ਹੋਈ ਹੈ ਲਗਾਤਾਰ ਅਸੀਂ ਦੇਖ ਰਹੇ ਹਾਂ ਜਾਂ ਤਾਂ ਐਸ ਜੀ ਪੀ ਸੀ ਤੋਂ ਹਰਜਿੰਦਰ ਸਿੰਘ ਧਾਮੀ ਵੱਲੋਂ ਕੋਈ ਨਾ ਕੋਈ ਇਸ 'ਤੇ ਪ੍ਰੈਸ ਕਾਨਫਰੰਸ, ਆਏ ਦਿਨ ਇਸ 'ਤੇ ਪ੍ਰੈਸ ਕਾਨਫਰੰਸ ਹੁੰਦੀਆਂ ਰਹੀਆਂ ਕਿ ਪੰਜਾਬ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਜਾਂ ਗਲਤ ਕਰ ਰਹੀ ਹੈ, ਪਰ ਉਹ ਜੋ ਇਨਸਾਫ ਹੈ ਜੋ ਲੰਬੇ ਸਮੇਂ ਤੋਂ ਭਾਈ ਸਾਹਿਬ ਉੱਥੇ ਕਰੀਬ ਪੰਜ ਸਾਲ ਤੋਂ ਇਹ ਮੰਗ ਕਰ ਰਹੇ ਸੀ ਕਿ ਸਾਨੂੰ ਦੱਸਿਆ ਜਾਵੇ, ਜਵਾਬ ਦਿੱਤਾ ਜਾਵੇ, ਉਸ ਉਸੇ ਵੱਲ ਐਸ ਜੀ ਪੀ ਸੀ ਦਾ ਕੋਈ ਧਿਆਨ ਨਹੀਂ ਸੀ, ਬਲਕਿ ਇਹਨਾਂ ਚੀਜ਼ਾਂ ਨੂੰ ਲੁਕਾਉਣ ਦੀ ਇੱਕ ਕੋਸ਼ਿਸ਼ ਸੀ। ਸੋ ਕਿੰਨਾ ਕੁ ਦਬਾਅ ਤੁਹਾਨੂੰ ਲੱਗਦਾ ਕਿ ਐਸ ਜੀ ਪੀ ਸੀ ਵੀ ਇਹ ਇਸ ਦੇ ਨਾਲ ਐਸ ਜੀ ਪੀ ਸੀ ਤੇ ਵੀ ਪਵੇਗਾ?
ਬਹੁਤ ਜ਼ਬਰਦਸਤ।
ਜੀ
ਦੇਖੋ, ਐਸਜੀਪੀਸੀ ਦੇ ਪ੍ਰਧਾਨ ਨੇ ਪਰਸੋਂ ਇਹ ਪ੍ਰੈਸ ਮੀਟਿੰਗ 'ਚ ਸਾਫ਼ ਗੱਲ ਕਹੀ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ। ਉਹ ਆਪਣੇ ਆਪ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਨਹੀਂ ਮੰਨਦਾ, ਉਹ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਦਾ।
ਜੀ ਜੀ।
ਉਹਨੇ ਕਿਹਾ ਜਿਹੜਾ ਅਕਾਲੀ ਦਲ ਸੁਖਬੀਰ ਬਾਦਲ ਜੀ ਦਾ ਪ੍ਰਧਾਨ ਆ, ਮੈਂ ਉਹਦਾ ਸਿਪਾਹੀ ਆ, ਤੇ ਉਹ ਸਿਪਾਹੀ ਕਰਕੇ ਹੀ ਅੱਜ ਤੱਕ ਕਰਦਾ ਰਿਹਾ।
ਜੀ।
ਹੁਣ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਡੰਕੇ ਦੀ ਚੋਟ ਤੇ ਇਹ ਗੱਲ ਕਹਿਣਾ ਕੁਲਦੀਪ ਸਿੰਘ ਗੜਗੱਜ ਨੂੰ ਤੁਹਾਡੇ ਚੈਨਲ ਦੇ ਰਾਹੀਂ
ਜੀ ਜੀ
ਕਿ ਤੂੰ ਜਿਸ ਤਰੀਕੇ ਨਾਲ ਉਦੋਂ ਉਸ ਟਾਈਮ ਦੇ ਉੱਤੇ ਸਰਦਾਰ ਜੋਗਿੰਦਰ ਸਿੰਘ ਦੇ ਉੱਤੇ ਐਫ ਆਈ ਆਰ ਜਿਹੜੀ ਸੀ ਜਥੇਦਾਰ ਨੇ ਕਰਵਾ ਦਿੱਤੀ ਸੀ।
ਜੀ।
ਤੁਸੀਂ ਕਹਿੰਦੇ ਕਿ ਇਹ ਤੇ ਜਿਹੜਾ ਕੋਈ ਵੀ ਕਾਰਵਾਈ ਨਹੀਂ ਹੋਣੀ ਚਾਹੀਦੀ, ਸਰਕਾਰ ਨੂੰ ਇਹ 'ਤੇ ਦਖਲ ਨਹੀਂ ਦੇਣਾ ਚਾਹੀਦਾ, ਇਹ ਧਾਰਮਿਕ ਮਸਲਾ ਹੈ, ਤੇ ਤੁਸੀਂ ਉਦੋਂ ਉੱਤੇ ਐਫ ਆਈ ਆਰ ਕਿਉਂ ਦਰਜ ਕਰਾਈ?
ਜੀ ਬਿਲਕੁਲ।
ਫਿਰ ਤੁਸੀਂ ਹੋਰ ਜਿੰਨੀਆਂ ਜਿਹੜੇ ਸੋਨੇ ਦੇ ਛੱਬੇ ਲੱਥੇ, ਉਹ ਤੇ ਲੱਥੇ ਵੀ ਦਰਬਾਰ ਸਾਹਿਬ ਦੇ ਅੰਦਰੋਂ ਸੀ, ਤੇ ਲਾਏ ਵੀ ਜਿਹੜੇ ਸੀ ਉਹ ਸ਼੍ਰੋਮਣੀ ਕਮੇਟੀ ਦੇ ਨਾਲ ਸੰਬੰਧਿਤ ਮੁਲਾਜ਼ਮਾਂ ਨੇ ਲਾਏ ਸੀ, ਤੇ ਉਹਦੇ ਸਾਰਾ ਹੀ ਤੁਹਾਡੇ ਨਾਲ ਸੰਬੰਧਿਤ ਸੀ, ਉਹਦੀ ਐਫ ਆਈ ਆਰ ਕਿਉਂ?
ਬਿਲਕੁਲ।
ਅੱਜ ਕਿਉਂ ਚੀਕਾਂ ਮਾਰੀਆਂ? ਚੀਕਾਂ ਇਸ ਕਰਕੇ ਮਾਰਦੇ ਸੀ ਕਿ ਇਹ ਪਰਦੇ ਬੜੇ ਫਾਸ ਹੋਣੇ ਆ, ਇਹ ਬੜੇ ਬੜੇ ਵੱਡੇ ਮਗਰਮੱਛ ਜਿਹੜੇ ਆ ਉਹ ਆਉਣੇ ਆ। ਤੇ ਔਰ ਇੱਕ ਗੱਲ ਹੋਰ ਇਹ ਕਹਿੰਦੇ ਆ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਹਸਤੀ ਆ, ਇਹ ਇੰਡੀਪੈਂਡੈਂਟ ਹੈ, ਇਹਦੇ ਵਿੱਚ ਕੋਈ ਵੀ ਪੁਲਿਸ ਸਰਕਾਰ ਦਖਲ ਨਹੀਂ ਦੇ ਸਕਦੀ।
ਜੀ।
ਹੁਣ ਮੈਂ ਤਾਂ ਇਹਨਾਂ ਨੂੰ ਇਹ ਗੱਲ ਕਹਿਣਾ, ਮੈਂ ਡੰਕੇ ਦੀ ਚੋਟ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਅੱਗੇ ਵੀ ਕਹਿ ਜਾਂਦਾ, ਕਹਿ ਚੁੱਕਾ ਤੇ ਅੱਜ ਫੇਰ ਕਹਿਣਾ ਭਈ ਕੀ ਹੁਣ ਤੂੰ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਸੱਦੇਗਾ ਅਕਾਲ ਤਖਤ ਤੇ?
ਜੀ।
ਕੀ ਪੰਜਾਬ ਦੇ ਮੁੱਖ ਮੰਤਰੀ ਨੂੰ ਸੱਦੇਗਾ ਅਕਾਲ ਤਖਤ ਤੇ? ਤੇ ਜੇ ਉਹਨਾਂ ਨੂੰ ਸੱਦੇਗਾ ਤੇ ਫਿਰ ਮੈਂ ਰੋਜ਼ ਕਹਿ ਰਿਹਾ ਕਿ ਮੌਜੂਦਾ ਸ਼੍ਰੋਮਣੀ ਕਮੇਟੀ ਇਹ ਜਿਹੜੀ ਆ, ਇਹ ਗੰਗੂਆਂ ਤੋਂ, ਸੁੱਚੇ ਨੰਦ ਤੋਂ, ਮਸੰਦਾ ਤੋਂ, ਮੱਸੇ ਰੰਗੜ ਤੋਂ, ਚੰਦੂ ਪਾਪੀ ਤੋਂ, ਇਹ ਸਾਰਿਆਂ ਤੋਂ ਵੱਧ ਦੋਸ਼ੀ ਆ, ਜਿਹਦੇ ਕਹਿ ਦੇ ਉੱਤੇ ਤੂੰ ਫੈਸਲੇ ਕਰ ਰਿਹਾ ਗੜਗੱਜ ਸਾਹਿਬ।
ਜੀ।
ਤੇ ਜੇ ਤੇਰੇ 'ਚ ਹਿੰਮਤ ਆ ਤਾਂ ਮੈਨੂੰ ਤਲਬ ਕਰ, ਮੈਂ ਆਊਂਗਾ ਔਰ ਉੱਥੇ ਦੱਸੂਗਾ ਕਿ ਕੌਣ ਕੌਣ ਦੋਸ਼ੀ ਆ। ਸੋ ਅੱਜ ਜਿਹੜਾ ਪੰਜਾਬ ਪੁਲਿਸ ਨੇ ਇਹ ਜਿਹੜਾ ਜਿਹੜੀਆਂ ਖਬਰਾਂ ਸਤਿੰਦਰ ਕੋਹਲੀ ਦੀਆਂ ਆ ਰਹੀਆਂ ਨੇ, ਇਹ ਬੜੀਆਂ ਚੰਗੀਆਂ ਨੇ, ਬਹੁਤ ਵੱਡੀ ਪ੍ਰਾਪਤੀ ਆ। ਤੇ ਅਸੀਂ ਸਮਝਦੇ ਹਾਂ ਕਿ ਅਸੀਂ ਇਹ ਜਿਹੜਾ ਕੰਮ ਕੀਤਾ ਸੀ ਉਹ ਭਾਈ ਬਲਦੇਵ ਸਿੰਘ ਜੀ ਵਡਾਲਾ, ਸੁਖਜੀਤ ਸਿੰਘ ਖੋਸਾ, ਲਖਵਿੰਦਰ ਸਿੰਘ ਮਾਲਮ, ਸਾਰੀਆਂ ਸਿੱਖ ਜਥੇਬੰਦੀਆਂ ਜਿਨ੍ਹਾਂ ਨੇ ਪਹਿਲਾਂ ਉੱਥੇ ਧਰਨੇ ਦਿੱਤੇ ਸੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੱਗੇ, ਤੇ ਫਿਰ ਭਾਈ ਬਲਦੇਵ ਸਿੰਘ ਵਡਾਲਾ ਜਿਹਨੇ ਪੰਜ ਸਾਲ ਤੋਂ ਵੱਧ ਸਮਾਂ ਲਗਾਤਾਰ ਧਰਨਾ ਦੇ ਕੇ ਰੱਖਿਆ, ਤੇ ਫਿਰ ਉਸ ਤੋਂ ਬਾਅਦ ਸਰਦਾਰ ਕੁਲਤਾਰ ਸਿੰਘ ਸੰਧਵਾਂ ਤੇ ਹਰਜੋਤ ਸਿੰਘ ਬੈਂਸ ਅਤੇ ਮੇਜਰ ਸਾਹਿਬ ਜਿਨ੍ਹਾਂ ਨੇ ਇਹ ਐਫ ਆਈ ਆਰ ਕਰਾਈ, ਬਾਬਾ ਰਾਮ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਬਾਬਾ ਸਾਹਿਬ ਸਿੰਘ ਜੀ ਬੇਦੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਜੀ। ਜੀ।
ਤੇ ਪੰਜਾਬ ਪੁਲਿਸ ਦੀ ਇਹ ਬਹੁਤ ਵੱਡੀ ਪ੍ਰਾਪਤੀ ਹੈ ਤੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹਦੀ ਪੁੱਛਗਿੱਛ ਉਸ ਤਰ੍ਹਾਂ ਕਰੋ ਜਿਸ ਤਰ੍ਹਾਂ ਆਪ ਪਹਿਲਾਂ ਸਿੰਘਾਂ ਦੀਆਂ ਕਰਦੇ ਰਹੇ ਜੇ।
ਜੀ।
ਜੇ ਅੱਜ ਪਤਾ ਲੱਗ ਜੂਗਾ ਵੀ ਪੰਜਾਬ ਪੁਲਿਸ ਜਿਹੜੀ ਆ ਇਹ ਕਿੰਨੀ ਕੁ ਕਿਸ ਤਰ੍ਹਾਂ ਦੀ ਤਫਤੀਸ਼ ਕਰਦੀ ਆ?
ਜੀ ਬਿਲਕੁਲ।
ਕੀ ਉਹਨੂੰ ਕੁਰਸੀ ਤੇ ਬਹਾ ਕੇ ਉਹ ਕੋਲ ਪੁੱਛਗਿੱਛ ਕਰਦੀ ਆ ਕਿ ਫਿਰ ਇੱਥੇ ਜੇ ਇੱਥੇ ਪਟੇ ਇੱਥੇ ਤੇ ਪੜਾ ਚਲਾਉਣ ਦੀ ਲੋੜ ਨਹੀਂ, ਪਟਾ ਵਿਖਾਉਣ ਦੀ ਲੋੜ ਆ।
ਜੀ
ਇਹ ਵੇਖੋ ਬਕਦਾ ਕਿਵੇਂ ਆ, ਕੀ ਕੁਛ ਬਕਦਾ, ਕੀ ਕੁਝ ਇਹਨਾਂ ਨੇ ਗੁਰੂ ਕੀਆਂ ਗੋਲਕਾਂ ਕਿਵੇਂ ਲੁੱਟੀਆਂ ਨੇ, ਇਹਨਾਂ ਨੇ ਡੰਮੀ ਗੁਰੂਆਂ ਨੂੰ ਕਿਵੇਂ ਬਚਾਇਆ, ਇਹ ਕੀ ਕੁਛ ਕਰ ਰਹੇ ਨੇ, ਸਭ ਕੁਝ ਦੱਸੂਗਾ।
ਜੀ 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 ਸਰ, ਮੇਰਾ ਇੱਕ ਹੋਰ ਸਵਾਲ ਹੈ। ਇਹ ਪਾਵਨ ਸਰੂਪਾਂ ਤੇ ਐਫ ਆਈ ਆਰ ਹੋਈ ਹੈ, ਇਹ ਮਾਮਲਾ ਇੱਕ ਬਹੁਤ ਵੱਡਾ ਮਾਮਲਾ ਸੀ, ਪਰ ਇਹ ਇੱਥੇ ਜਦੋਂ ਅਸੀਂ ਦੇਖਿਆ ਕਿ ਤਿੰਨ ਦਸੰਬਰ ਨੂੰ ਲੰਘੇ ਵਰੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਮੰਨੇ ਆ, ਇਹ ਵੀ ਮੰਨਿਆ ਕਿ ਗੋਲੀ ਉਹਨਾਂ ਨੇ ਚਲਵਾਈ ਸੀ, ਪੰਜਾਬ ਸਰਕਾਰ ਨੂੰ ਤੁਹਾਨੂੰ ਨਹੀਂ ਲੱਗਦਾ ਕਿ ਉਸ ਤੇ ਵੀ ਕਾਰਵਾਈ ਕਰਨੀ ਚਾਹੀਦੀ ਸੀ? ਅਕਾਲ ਤਖਤ ਸਾਹਿਬ ਤੇ ਤਾਂ ਭਾਂਡੇ ਮੰਜਵਾ ਕੇ ਉਹਨਾਂ ਨੂੰ ਭੇਜ ਦਿੱਤਾ, ਉਹਨਾਂ ਨੂੰ ਸਾਫ਼ ਸੁਥਰੇ ਕਰਕੇ ਵੀ ਹੁਣ ਇਹਨਾਂ ਦੀ ਇਹਨਾਂ ਨੂੰ ਤਨਖਾਹ ਲਾਤੀ, ਹੁਣ ਇਹ ਸਾਫ਼ ਸੁਥਰੇ ਇਨਸਾਨ ਆ, ਪਰ ਗੋਲੀ ਤਾਂ ਚੱਲੀ ਸੀ, ਉਸ ਤੇ ਵੀ ਲੀਗਲ ਐਕਸ਼ਨ ਲਿਆ ਜਾਣਾ ਚਾਹੀਦਾ ਕੋਈ?
ਬਿਲਕੁਲ, ਜਿਹੜੇ ਹੁਣ ਦੇ ਜਥੇਦਾਰ ਨੇ ਨਾ, ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਉੱਨੀ ਭਾਈ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੇ ਕੀ ਮਾੜਾ ਕੀਤਾ ਸੀ?
ਜੀ। ਜੀ
ਉਹਨੇ ਸਿਰਫ ਇੱਕੋ ਗੱਲ ਕਹੀ ਸੀ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਤੁਸੀਂ ਆਹ ਤਿੰਨ ਸੌ ਸਾਲਾ ਖਾਲਸੇ ਦਾ ਸਾਜਨਾ ਦਿਵਸ ਆ ਤੇ ਇਹਨੂੰ ਰਲ ਕੇ ਮਨਾ ਲਓ ਤੇ ਰੌਲਾ ਨਾ ਪਾਓ। ਲੇਕਿਨ ਇਹ ਗੱਲ ਕਹਿਣ ਤੇ ਸਿੰਘ ਸਾਹਿਬ ਨੂੰ ਲਾਹਿਆ ਗਿਆ, ਬਾਦਲ ਨੇ ਲਾਹਿਆ। ਔਰ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਉਸ ਤੋਂ ਪਹਿਲਾਂ ਇਹ ਸਾਰਿਆਂ ਦੀ ਇੱਕ ਏਕਤਾ ਕਰਾਈ ਸੀ ਪ੍ਰੋਫੈਸਰ ਮਨਜੀਤ ਸਿੰਘ ਨੇ ਉਹਨੂੰ ਸਾਲ ਤੋਂ ਵੱਧ ਸਮਾਂ ਲੱਗਾ ਸੀ ਤੇ ਲੇਕਿਨ ਇਹਨਾਂ ਅਕਾਲ ਤਖਤ ਨੂੰ, ਇਹ ਅਕਾਲ ਤਖਤ ਨੂੰ ਬਿਲਕੁਲ ਨਹੀਂ ਮੰਨਦੇ ਇਹ ਅਕਾਲ ਤਖਤ ਦੀ ਦੁਰਵਰਤੋਂ ਕਰ ਰਹੇ ਨੇ।
ਜੀ। ਜੀ।
ਆਪ ਤੇ ਮੰਨਦੇ ਨਹੀਂ, ਲੇਕਿਨ ਭੋਲੇ ਭਾਲੇ ਜਿਹੜੇ ਸਿੱਖ ਨੇ ਉਹਨਾਂ ਨੂੰ ਭੰਬਲ ਭੂਸੇ ਦੇ ਵਿੱਚ ਪਾਈ ਰੱਖਦੇ ਨੇ ਤੇ ਇਹਨਾਂ ਮਾਫੀਆ ਵਾਲੀਆਂ। ਹੁਣ ਮੇਰਾ ਇੱਕੋ ਇੱਕ ਸਵਾਲ ਹੈ ਵੀ ਇਹ ਅਕਾਲ ਤਖਤ ਨੂੰ ਜੇ ਮੰਨਦੇ ਹੁੰਦੇ, ਅਕਾਲ ਤਖਤ ਤੋਂ ਨਾਮਧਾਰੀ ਕੂਕਿਆਂ ਦੇ ਖਿਲਾਫ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਨੂੰ ਤੇਈ ਬਾਰਾਂ ਦੋ ਹਜ਼ਾਰ ਅਠਾਰਾਂ ਨੂੰ ਅਕਾਲ ਤਖਤ ਤੋਂ ਆਦੇਸ਼ ਜਾਰੀ ਹੋਇਆ ਸ਼੍ਰੋਮਣੀ ਕਮੇਟੀ ਨੂੰ।
ਜੀ
ਸ਼੍ਰੋਮਣੀ ਕਮੇਟੀ ਨੇ ਅਜੇ ਤੱਕ ਕੂਕਿਆਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ, ਜਿਹੜੇ ਆਪਣਾ ਗੁਰੂ ਨਾਮ ਚਲਾ ਰਹੇ ਨੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠਦਾ ਜਿਹੜਾ ਨਾਮਧਾਰੀ ਗੁਰੂ ਆ, ਉਹ ਆਪਣੇ ਤੇ ਛੱਤਰ ਚਲਾਉਂਦਾ, ਚੌਰ ਚਲਾਉਂਦਾ, ਉੱਥੇ ਕਾਰਵਾਈ ਕਿਉਂ ਨਹੀਂ?
ਜੀ
ਫਿਰ ਇਹ ਜਿਹੜੇ ਮਾਫ ਕੀਤੇ ਗਏ ਨੇ, ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ ਤੇ ਗੁਰੂ ਹਰ ਰਾਏ ਪਾਤਸ਼ਾਹ ਨੇ ਰਾਮ ਰਾਏ ਆਪਣੇ ਪੁੱਤਰ ਨੂੰ ਦਿੱਲੀ ਦੇ ਬਾਦਸ਼ਾਹ ਨੂੰ ਖੁਸ਼ ਕਰਨ ਦੇ ਕਾਰਨ ਮਿੱਟੀ ਮੁਸਲਮਾਨ ਤੋਂ ਬੇਈਮਾਨ ਦੀ ਕਹਿਣ ਤੇ ਆਪਣੇ ਮੱਥੇ ਨਹੀਂ ਸੀ ਲਾਇਆ।
ਜੀ ਜੀ।
ਇਹਨਾਂ ਨੂੰ ਕੀ ਅਧਿਕਾਰ ਹੈ ਕਿ ਏਡੀਆਂ ਏਡੀਆਂ ਕਿਤਾਬਾਂ ਲਿਖ ਦੇਣ? ਤਿੰਨ ਸੌ ਅਠਾਈ ਇੱਕ ਸਰੂਪ ਮਹਾਰਾਜ ਦਾ ਚੋਰੀ ਹੋਇਆ ਬਰਗਾੜੀ ਕਾਂਡ 'ਚ ਇੱਕ ਇੱਕ ਦਾ, ਤੇ ਦੋ ਸਿੰਘਾਂ ਦਾ, ਦੋ ਸਿੰਘਾਂ ਨੂੰ ਸ਼ਹੀਦ ਹੋਣਾ, ਦੋ ਸਿੰਘਾਂ ਤੇ ਤਸ਼ੱਦਦ ਹੋਣਾ, ਕਿੰਨੇ ਫੱਟੜ ਹੋਣੇ, ਕਿੰਨੇ ਤੇ ਕੇਸ ਚੱਲੇ।
ਜੀ ਜੀ
ਅੱਜ ਤੱਕ ਕੌਮ ਜਿਹੜੀ ਆ ਉਹ ਵਲੂੰਧਰੀ ਹੋਈ, ਅੱਜ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਤੇ ਜਿਹੜੇ ਤਿੰਨ ਸੌ ਅਠਾਈ ਸਰੂਪ ਨੇ ਇਹ ਕਿੱਥੇ ਗਏ? ਇਹ ਦੱਸਦੇ ਕਿਉਂ ਨਹੀਂ ਇਹ ਵੀ ਤਿੰਨ ਸੌ ਅਠਾਈ ਸਰੂਪ ਜਿਹੜੇ ਨੇ ਜੇ ਸੇਵ ਨੇ ਤੇ ਇਹ ਦੱਸ ਦੇਣ, ਕਿਉਂ ਨਹੀਂ ਦੱਸਦੇ? ਕਿਉਂ ਉਹਨਾਂ ਦੀ ਕੁੱਟਮਾਰ ਕੀਤੀ? ਕਿਉਂ ਭਾਈ ਵਡਾਲਾ ਸਾਹਿਬ ਦੇ ਖਿਲਾਫ ਬੋਲੇ? ਕਿਉਂ ਸਰਕਾਰ ਦੇ ਖਿਲਾਫ ਬੋਲ ਰਹੇ ਨੇ? ਸੋ ਇਸ ਕਰਕੇ ਇਹ ਦੋਸ਼ੀ ਨੇ। ਮੈਂ ਤਾਂ ਵਾਰ-ਵਾਰ ਕਹਿਣਾ ਕਿ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਚਲਾ ਰਹੇ ਲੋਕ ਤੇ ਇਹਨਾਂ ਨੂੰ ਮੰਨਣ ਵਾਲੇ ਉਹ ਜਰਾ ਵਿਚਾਰ ਕਰਨ ਵੀ ਇਹ ਗੰਗੂਆਂ ਤੋਂ, ਜਿਸ ਗੰਗੂ ਨੂੰ ਰੋਜ਼ ਪਾਣੀ ਪੀ ਪੀ ਕੇ ਕੋਸਦੇ ਹੋ, ਜਿਸ ਮੱਸੇ ਰੰਗੜ ਨੂੰ ਰੋਜ਼ ਢਾਡੀ ਕਵੀਸ਼ਰ ਕੋਸਦੇ ਨੇ, ਜਿਸ ਚੰਦੂ ਨੂੰ ਰੋਜ਼ ਕੋਸਦੇ ਨੇ, ਅੱਜ ਇਹ ਉਹਨਾਂ ਚੰਦੂਆਂ ਤੋਂ, ਗੰਗੂਆਂ ਤੋਂ, ਸੁੱਚਾ ਨੰਦ ਤੋਂ ਵੱਧ ਦੋਸ਼ੀ ਨੇ। ਤੇ ਇਹਨਾਂ ਦਾ ਸਰਕੋਪ ਹੈ, ਪਹਿਲਾਂ ਵੱਡਾ ਬਾਦਲ ਸੀ ਤੇ ਹੁਣ ਛੋਟਾ ਬਾਦਲ ਸੁਖਬੀਰ ਬਾਦਲ। ਉਹ ਇਹਨਾਂ ਦੇ ਨਾਲ ਚੱਲਣ ਵਾਲਿਓ ਕੋਈ ਤਾਂ ਵਿਚਾਰ ਕਰੋ। ਤੁਹਾਡੇ ਚੈਨਲ ਦੇ ਰਾਹੀਂ ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਕਿ ਅਜੇ ਵੀ ਵੇਲਾ, ਛੱਡ ਦੋ ਖਹਿੜਾ ਇਹਨਾਂ ਚੰਦੂਆਂ ਗੰਗੂਆਂ ਦਾ।
ਜੀ ਜੀ ਸਿਰਸਾ ਸਾਹਿਬ, ਬਹੁਤ ਬਹੁਤ ਧੰਨਵਾਦ ਅਕਾਲ ਚੈਨਲ ਦੇ ਨਾਲ ਗੱਲਬਾਤ ਕਰਨ ਲਈ।